ਅੱਜ ਕਾ ਸੋਸ਼ਲ ਮੀਡੀਆ ਤੇ ਇੰਸਟਾਗ੍ਰam ਤੇ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕਾਸਵਾਰਾਂ ਵੱਲੋਂ ਗੰਗੀਤ ਹੈ ਵੀ ਨਹੀਂ ਹੋ ਇਲਾਕੇ ਦੇ ਵਿੱਚ ਸੰਤਭਾਈ ਜੀ ਕੀਤੀ ਜਾ ਰਹੀ ਸੀ ਮਾਨਯੋਗ ਸੀ ਸੀਪੀ ਅਮਰਤ ਸਰਦਾਰ ਗੁਰਪ੍ਰੀਤ ਨੇ ਇਹਦੀ ਭੁੱਲਰ ਆਈਪੀਐਸ ਡਾਇਰੈਕਟਰ ਆਫ ਕਾਉਂਸਲ ਉਹ ਨੰਬਰ 6 ਦੇ ਇੰਚਾਰਜ ਕਰਨਪੇਟ ਮੰਗਲ ਸਿੰਘ ਜੀ ਨੇ ਉਹ ਕਾਰਗ ਨੂੰ ਉਨੇ ਮਾਲਕਾਂ ਦਾ ਐਡਰੈਸ ਪੇਸ ਕਰਕੇ ਇਸ ਜਮਸਤਰ ਬੁਲਾਇਆ ਤੇ ਜਮੂਨੂਚਾਰ ਜੋ ਵੀ ਮੰਦੀ ਕਰ ਰਹੀ ਦੀ ਕੀਤੀ ਗਈ ਆ ਉਹਦਾ ਚਲਾਨ ਤੱਕ ਹੈਗਾ ਸਪੈਂਟ ਬਾਈ ਕਰਦੇ ਆ ਨਾਲ ਹੀ ਇਹਨਾਂ ਨੂੰ ਹਟਾਇਆ ਕੀ ਗਈ ਆ ਇਹੋ ਜੇ ਕੰਮ ਨਾ ਕਰਨ ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ ਤੇ ਨਾਲ ਨਾਲੇ ਦੂਜਿਆਂ ਦੀ ਜਾਨ ਲਈ ਖਤਰਾ ਬੰਦ ਹੈ ਅੱਛਾ ਲਾਨ ਇਹਨਾਂ ਦਾ ਸਪੈਂਟ ਬਾਈ ਦਾ ਕਟਿਆ ਗਿਆ ਉਹ ਯਾ ਵੀ ਆ ਰਹੀ ਜੀ ਜੇ ਮੰਨਣਾ ਹੋਰ ਨਾਤੇ ਲੋਕਾਂ ਨੂੰ ਇਹੀ ਆ ਕੇ ਸਟੰਟ ਬਾਜੀ ਨਾ ਕਰਨ ਧਾਰਾਂ ਦੇ ਪਿਛੇ ਦੇ ਇੱਕ ਵੀਕਟੋਰ ਹੋਰ ਗੱਡੀ ਜਿਹੜੀ ਸੀ ਉਹਦਾ ਵੀਡੀਓ ਵਾਇਰਲ ਹੋਇਆ ਸੀ ਰੰਜੀਤ ਐਵੇਨਿਊ ਇਲਾਕੇ ਦੇ ਵਿੱਚ ਉਹਦਾ ਵੀ ਉਹਨੂੰ ਤਰੀਕ ਕੀਤਾ ਗਿਆ ਸੀ ਤੇ ਬਕਾਇਦਾ ਨਾਮ ਕਿਹਾ ਗਿਆ ਸੀ ਹੁਣ ਇਸ ਗੱਡੀ ਨੂੰ ਆਈਪੀਐਸ ਕੀਤਾ ਜੋਨ ਨੰਬਰ ਸੀਟ ਰੱਖਦੇ ਇੰਚਾਰਜ ਕਰਨ ਸੇਤ ਮੰਗਲ ਸਿੰਘ ਜੀ ਨੇ ਬੜੇ ਜਤਨਾਂ ਨਾਲ ਇਹਦੇ ਲੱਗੇ ਸੀਗੇ ਜੀ ਕੀ ਸਾਹਿਬ ਜੀ ਦਾ ਹੁਕਮ ਸੀ ਉਹਦੇ ਇਨਸਾਫ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਮੱਦੀ ਦਾ ਮਾਲਕਾਏ ਨੇ ਜਿਨ੍ਹਾਂ ਨੇ ਕੋਈ ਗਲਤੀ ਨੂੰ ਸੋਚਕਾਰ ਕੀਤਾ ਨਾਲ ਇਹਨਾਂ ਨੇ ਕਿਹਾ ਵੀ ਅੱਗੇ ਤੋਂ ਨਹੀਂ ਦੇਈ ਕੋਈ ਹਰਕਤ ਨਹੀਂ ਕਰਾਂਗੇ ਮੱਦੀ ਦਾ ਸ਼ਹਿਰ ਵਾਸੀਆਂ ਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਹਾਂਜੀ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ ਚਾਹੇ ਉਹ ਟੂ-ਵੀਲਰ ਆ ਜਾਂ ਫੋਰ-ਵੀਲਰ ਆ ਕਾਰਾਂ ਵਾਲੇ ਆ ਸਾਰਿਆਂ ਨੂੰ ਹੀ ਰਿਕਵੈਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਰਾਸਤੇ ਦੇ ਮੁਲਾਜ਼ਮ ਇਹਨਾਂ ਜਿਹੜੇ ਜਿਕਰ ਤੋਂ ਰੋਕਦੇ ਆ ਉਥੇ ਬਕਾਇਦਾ ਰੁਕਣ ਨੂੰ ਭੁਜਾ ਕੇ ਨਾ ਲੈ ਗਿਆਂ ਕਿਉਂਕਿ ਇਸ ਨਾਲ ਕੱਕ ਪੈਦਾ ਹੁੰਦਾ ਪਤਾ ਲੱਗਦਾ ਕਿ ਇਹ ਬੰਦਾ ਕਾਨੂੰਨ ਦੀ ਲੰਘਣਾ ਕਰ ਰਿਹਾ ਹੈ ਕੋਈ ਕੋਲ ਜਾਂ ਦਾ ਪਾਕਜਤ ਨਹੀਂ ਹੈ ਇਸ ਤਰ੍ਹਾਂ ਦੇ ਸਹੀ ਨਹੀਂ ਹੈ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਤਰਫ ਨੂੰ ਅਮਰਨਾ ਸ਼ਹਿਰ ਦੇ ਵਿੱਚ ਜਿਹੜਾ ਆਰਾਮ ਦਾ ਜੀ ਲੱਗਦੀ ਵਿੱਚ ਵਧੀਆ ਢੰਗ ਨਾਲ ਚਾਰੂ ਰੂਪ ਇਹ ਵੀ ਜਿਹੜੇ ਪੀਤਾ ਜਾ ਰਹੇ ਕਿ ਲੋਕਾਂ ਨੂੰ ਤੇ ਕਿਸਮ ਦੀ ਗੋਸ਼ਤ ਮੱਤਿਆ ਮੁਸ਼ਕਲ ਦਾ ਸਾਹਮਣਾ ਨਾ ਕਰੇ ਸਮਾਜਿਕ ਜਿਹੜੇ ਕੋਈ ਐਕਸੀਡੈਂਟ ਹੋ ਗਿਆ ਇਹ ਜਿਹੜੇ ਜਿਹਨੂੰ ਭਜਾ ਕੇ ਲੈ ਆਏ ਨੇ ਇਹ ਇੱਕਦਮ ਮੰਨੇ ਨੂੰ ਕਾਲੀ ਦੇ ਵਿੱਚ ਫਤੋਂ ਕੋ ਪਤਾ ਨਹੀਂ ਲੱਗਦਾ ਕਿ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ ਗਰਾਉਂਡਫੇਡ ਵੀ ਲੈ ਜਾਂਦੇ ਨੇ ਤੇ ਇਸ ਤਰ੍ਹਾਂ ਐਕਸੀਡੈਂਟ ਹੋ ਵੀ ਜਾਂਦੇ ਨੇ ਇਸ ਕਰਕੇ ਇਹਨਾਂ ਨੂੰ ਵੀ ਐਂਬੀ ਕਰਦੇ ਆਂ ਆ ਇਹਨਾਂ ਨੂੰ ਬੁਲਾ ਕੇ ਜਨਾਨਿੰਦ ਦਾ ਕਟਿਆ ਗਿਆ ਤੇ ਸੀਕਾ ਗਿਆ ਵੀਡੀਓ